ਹਾਂਜੀ ਦੋਸਤੋ, ਅੱਜ ਤੁਹਾਡੇ ਨਾਲ ਗੱਲ ਕਰਾਂਗੇ ਇਰੈਕਟਾਈਲ ਡਿਸਫੰਕਸ਼ਨ ਕੀ, ਜੋ ਮਰਦਾਂ ਦੇ ਵਿੱਚ ਇਹ ਵੀਕਨੈਸ ਦੇਖਣ ਨੂੰ ਮਿਲਦੀ ਹੈ, ਸੁਣਨ ਨੂੰ ਮਿਲਦੀ ਹੈ। ਅੱਜ ਇਸ ਆਪਾਂ ਪਾਰਟ 'ਤੇ ਵਿਸਥਾਰ ਦੇ ਨਾਲ ਕਰਾਂਗੇ ਗੱਲ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Vaid Buta singh। ਹਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਮਰਦਾਂ ਦੇ ਵਿੱਚ ਇਰੈਕਟਾਈਲ ਡਿਸਫੰਕਸ਼ਨ ਕੀ, ਜਿਸ ਨੂੰ ਈ ਡੀ ਵੀ ਬੋਲਿਆ ਜਾਂਦਾ ਹੈ। ਜਿਨ੍ਹਾਂ ਮਰਦਾਂ ਨੂੰ ਆਪਣੇ ਲਾਈਫ ਪਾਰਟਨਰ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਕਰਦੇ ਨੇ ਖੁਸ਼ੀ ਦੀ, ਉਹ ਗੱਲ ਕਰਨ ਦੇ ਵਿੱਚ ਇਰੈਕਸ਼ਨ ਨਹੀਂ ਮਿਲਦਾ, ਇਰੈਕਟਾਈਲ ਡਿਸਫੰਕਸ਼ਨ ਦੀ ਕਮੀ ਹੋ ਜਾਂਦੀ ਹੈ। ਅਤੇ ਅੱਜ ਇਸੇ 'ਤੇ ਆਪਾਂ ਗੱਲ ਕਰਾਂਗੇ ਅਤੇ ਮੈਂ ਚਾਹੁੰਦਾ ਵੀ ਤੁਹਾਡਾ ਜੀਵਨ ਬਿਲਕੁਲ ਖੁਸ਼ਹਾਲ ਬਣ ਸਕੇ, ਤੁਹਾਡੇ ਜੀਵਨ ਦੇ ਵਿੱਚ ਆਪਣੇ ਲਾਈਫ ਪਾਰਟਨਰ ਦੇ ਨਾਲ ਜ਼ਿੰਦਗੀ ਗੁਜ਼ਾਰਦੇ ਕੋਈ ਕਮੀ ਮਹਿਸੂਸ ਨਾ ਹੋਵੇ, ਤੁਹਾਨੂੰ ਸਾਰੀਆਂ ਖੁਸ਼ੀਆਂ ਮਿਲਣ, ਤੁਹਾਨੂੰ ਸ਼ਰਮਿੰਦਾ ਨਾ ਹੋਣਾ ਪਵੇ, ਤੁਹਾਨੂੰ ਪਰੇਸ਼ਾਨ ਨਾ ਹੋਣਾ ਪਵੇ। ਅਤੇ ਦੋਸਤੋ, ਮੇਰੇ ਦਵਾਖਾਨੇ ਦੇ ਵਿੱਚ ਇੱਕ ਐਸੀ ਟੇਬਲੇਟ ਬਣਦੀ ਹੈ, ਗੋਲੀਆਂ ਬਣਦੀਆਂ ਨੇ। ਅੱਜ ਮੈਂ ਤੁਹਾਨੂੰ ਇਹ ਦਰਸ਼ਨ ਕਰਾਉਣ ਜਾ ਰਿਹਾ। ਇਹ ਦੇਖੋ, ਇਹਦੇ ਵਿੱਚ ਤੇਰ੍ਹਾਂ ਭਸਮਾਂ ਦਾ ਸੁਮੇਲ ਹੈ। ਤੁਸੀਂ ਆਪਣੇ ਲਾਈਫ ਪਾਰਟਨਰ ਦੇ ਨਾਲ ਕੋਈ ਗੱਲ ਕਰਦੇ ਹੋ ਖੁਸ਼ੀ ਵਾਲੀ, ਤੁਹਾਡਾ ਮਨ ਹੀ ਨਹੀਂ ਕਰਦਾ ਉਸ ਗੱਲ ਕਰਨ ਨੂੰ, ਤੁਸੀਂ ਖੁਸ਼ ਨਹੀਂ ਹੋ, ਤੁਸੀਂ ਉਸ ਗੱਲ ਤੋਂ ਨਫ਼ਰਤ ਕਰਦੇ ਹੋ, ਆਪਣੇ ਲਾਈਫ ਪਾਰਟਨਰ ਤੋਂ ਦੂਰ ਰਹਿੰਦੇ ਹੋ, ਜਿਸ ਕਰਕੇ ਤੁਹਾਡਾ ਲਾਈਫ ਪਾਰਟਨਰ ਹੈ ਜਿਹੜਾ ਉਹ ਬੜਾ ਪਰੇਸ਼ਾਨ ਰਹਿੰਦਾ, ਦੁਖੀ ਰਹਿੰਦਾ। ਇਹ ਉਹਦੇ ਵਾਸਤੇ ਹੈ। ਜਿਸ ਨੇ ਵੀ ਇਸ ਭਸਮ ਨੂੰ, ਇਸ ਟੇਬਲੇਟ ਨੂੰ ਅੱਛੀ ਤਰ੍ਹਾਂ ਮੇਰੇ ਦੱਸੇ ਅਨੁਸਾਰ ਖਾ ਲਿਆ ਦੋਸਤੋ, ਉਸ ਵੀਰ ਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਪ੍ਰੋਬਲਮ ਆਊਗੀ ਵੀ ਨਹੀਂ। ਤੁਹਾਡਾ ਮਨ ਬੜਾ ਖੁਸ਼ ਹੋਏਗਾ, ਤੁਹਾਡਾ ਮਨ ਆਪਣੇ ਆਪ ਹੀ ਉਹ ਗੱਲ ਕਰਨ ਨੂੰ ਚਾਹੂ ਅਤੇ ਤੁਸੀਂ ਬੜੇ ਖੁਸ਼ੀ ਦੇ ਨਾਲ ਆਪਣੇ ਲਾਈਫ ਪਾਰਟਨਰ ਦੇ ਨਾਲ ਗੱਲ ਕਰਨ ਜਾਓਗੇ, ਗੱਲ ਕਰੋਗੇ ਔਰ ਮਨ ਦੇ ਵਿੱਚ ਬੜੀ ਖੁਸ਼ੀ ਮਹਿਸੂਸ ਕਰੋਗੇ ਕਿ ਮੈਨੂੰ ਵਾਕਈ ਐਸੀ ਕੋਈ ਮੈਡੀਸਨ ਮਿਲੀ ਹੈ, ਐਸੀ ਕੋਈ ਦਵਾਈ ਮਿਲੀ ਹੈ ਜੋ ਮੇਰੀ ਅੰਦਰਲੀ ਪ੍ਰੋਬਲਮ ਸੀ, ਮੇਰਾ ਗੁਪਤ ਰੋਗ ਸੀ, ਉਹ ਬਿਲਕੁਲ ਠੀਕ ਹੋ ਰਿਹਾ। ਪਰ ਇਸ ਨੂੰ ਲਗਾਤਾਰ ਜਿਉਂ-ਜਿਉਂ ਆਪਾਂ ਵਰਤੀ ਜਾਂਦੇ ਹਾਂ, ਜਿਉਂ-ਜਿਉਂ ਤਾਂ ਦੇਖਣ ਨੂੰ ਫਾਇਦਾ ਮਿਲਦਾ। ਜਿਨ੍ਹਾਂ ਵੀਰਾਂ ਨੇ ਇਸ ਭਸਮ ਨੂੰ, ਇਸ ਟੇਬਲੇਟ ਨੂੰ ਮਹੀਨਾ ਇੱਕ ਯੂਜ਼ ਕਰ ਲਿਆ ਤਾਂ ਉਹਦਾ ਜੀਵਨ ਬਦਲ ਗਿਆ। ਉਹਨਾਂ ਵੱਲੋਂ ਸੁਨੇਹੇ ਆ ਰਹੇ ਨੇ, ਉਹਨਾਂ ਵੱਲੋਂ ਫੋਨ ਆ ਰਹੇ ਨੇ, ਕਹਿੰਦੇ ਵੈਦ ਜੀ ਠੀਕ ਹੈ, ਬਹੁਤ ਅੱਗੇ ਨਾਲੋਂ ਫਰਕ ਹੈ। ਕਿਉਂਕਿ ਮੈਂ ਇਹ ਗੱਲ ਚਾਹੁੰਦਾ ਦੋਸਤੋ, ਕਿਸੇ ਦਾ ਘਰ ਉੱਜੜਨ ਤੋਂ ਬਚ ਜਾਵੇ। ਮੈਂ ਤਾਂ ਉਹ ਸੱਚੇ ਪਾਤਸ਼ਾਹ ਅਕਾਲ ਪੁਰਖ ਦੇ ਚਰਨਾਂ ਵਿੱਚ ਇਹੀ ਗੁਜ਼ਾਰਿਸ਼ ਕਰਦਾ ਰਹੂੰਗਾ ਕਿ ਸੱਚੇ ਪਾਤਸ਼ਾਹ ਕਿਸੇ ਦਾ ਘਰ ਨਾ ਉਜੜੇ, ਹਰ ਇੱਕ ਦਾ ਘਰ ਵਸ ਜੇ ਵੀ। ਪਰ ਮੇਰੀ ਜਿੰਨੀ ਕੁ ਮੈਂ ਸੇਵਾ ਮੈਨੂੰ ਤੂੰ ਦਿੱਤੀ ਹੈ, ਉਨੀ ਕੁ ਮੈਂ ਲੋਕਾਂ ਦੀ ਸੇਵਾ ਕਰਦਾ ਰਹਾਂ। ਅਤੇ ਦੋਸਤੋ, ਮੇਰੀ ਸਕਰੀਨ ਦੇ ਉੱਤੇ ਮੇਰਾ ਨੰਬਰ ਦਿੱਤਾ ਹੋਇਆ। ਅਗਰ ਜਿਸ ਵੀਰ ਨੂੰ ਇਸ ਮੈਡੀਸਨ ਦੀ ਜ਼ਰੂਰਤ ਹੋਵੇ, ਇਸ ਗੋਲੀ ਦੀ ਲੋੜ ਹੋਵੇ, ਤਾਂ ਉਹ ਮੇਰੇ ਦਿੱਤੇ ਨੰਬਰ 'ਤੇ ਕੰਟੈਕਟ ਕਰ ਸਕਦਾ, ਸਲਾਹ ਮਸ਼ਵਰਾ ਕਰ ਸਕਦਾ, ਸਲਾਹ ਮਸ਼ਵਰਾ ਕਰਕੇ ਪੁੱਛ ਸਕਦਾ। ਤਾਂ ਉਹਦਾ ਕੋਈ ਫੀਸ ਨਹੀਂ ਰੱਖੀ, ਚਾਹੇ ਦੋ ਵਾਰ ਬੰਦਾ ਫੋਨ ਕਰੇ, ਤਿੰਨ ਵਾਰ ਫੋਨ ਕਰੇ, ਸਲਾਹ ਮਸ਼ਵਰਾ ਬਿਲਕੁਲ ਫ੍ਰੀ ਹੈ। ਦੋਸਤੋ, ਅਗਰ ਕਿਸੇ ਨੂੰ ਵੀ ਇਸ ਦਵਾਈ ਦੀ ਜ਼ਰੂਰਤ ਹੈ ਤਾਂ ਮੇਰੇ ਦਿੱਤੇ ਹੋਏ ਨੰਬਰ 'ਤੇ ਕੰਟੈਕਟ ਕਰ ਸਕਦਾ। Thank you ਜੀ।